ਇਹ ਆਪਣੀ ਮੱਕੀ ਆ ਜੀ ਅਠਾਰਾਂ ਨੜਿਨਵੇਂ, ਤੇ ਇਹ ਲਾਈ ਸੀ ਆਪਾਂ ਚੌਦਾਂ ਫਰਵਰੀ ਨੂੰ, ਇੱਕ ਸੌ ਵੀਹ ਦਿਨ ਦੀ ਹੋ ਗਈ ਆ। ਉਹ ਪਿਛਲੀ ਇਕਾਨਵੇਂ ਜ਼ੀਰੋ ਅੱਠ ਆ ਤੇ ਆਪਣੀ ਅਠਾਰਾਂ ਨੜਿਨਵੇਂ ਆ ਗਈ। ਦੇਖਦੇ ਹਾਂ ਹੁਣ ਇੱਕ ਦੋ ਦਿਨ ਚ ਕਹਿੰਦੇ ਨੇ ਮਸ਼ੀਨ ਵਾਲੇ, ਵੱਢਦੇ ਆ ਫਿਰ ਇਹਨਾਂ ਨੂੰ ਦੇਖ ਕੇ। ਤੇ ਆਹ ਆਪਣੀ ਮੋਟਰ। ਮੱਕੀ ਤਾਂ ਵੈਸੇ ਪੱਕ ਕੇ ਹੁਣ ਤਿਆਰ ਆ, ਇੱਕ ਸੌ ਵੀਹ ਦਿਨ ਦੀ ਹੋ ਗਈ ਆ। ਮੂਹਰਲੇ ਮੂਹਰਲੇ ਆਪਾਂ ਮੈਸਾਂ ਨੂੰ ਪਾਤੇ ਸੀ ਵੱਢ ਕੇ, ਛੱਲੀ ਤੜਾਤੀ ਸੀ ਇਹਦੀ। ਇਹ ਦੇਖੋ ਜੀ ਇਹਦੀ, ਇਹ ਹੁਣ ਪੱਕ ਕੇ ਜਮੀ ਤਿਆਰ ਆ ਜੀ। ਛੱਲੀ ਗਿਰਨ ਲੱਗ ਗਈ ਥੱਲੇ, ਬਸ ਇਹਨੂੰ ਵੱਢਦੇ ਹੁਣ ਦੋ ਤਿੰਨ ਦਿਨ ਤੱਕ। ਕਾਫੀ ਗੱਲ ਛੱਲੀ ਗਿਰੀ ਹੋਈ ਆ ਥੱਲੇ। ਕੋਈ ਛੱਲੀ ਉਡਾ ਕੇ ਆਪਾਂ ਅੰਦਰ ਕੋਠੇ 'ਚ ਵੀ ਰੱਖ ਲਈ ਸੀ। ਇੱਧਰ ਆਪਣਾ ਵਾਹਣ ਤਿਆਰ ਹੋਇਆ ਪਿਆ, ਇਹ ਮੱਕੀ ਪੱਕ ਕੇ ਤਿਆਰ ਆ। ਇਹ ਆਪਾਂ ਦੂਜੀ ਮੋਟਰ ਤੇ ਆ ਗਏ, ਇੱਥੇ ਵੀ ਲਗਭਗ ਛੱਲੀ ਤਾਂ ਹੁਣ ਪੱਕੀ ਹੋਈ ਆ। ਇਹ ਮੱਕੀ ਵੀ ਪਾਇਨੀਅਰ ਦੀ ਅਠਾਰਾਂ ਨੜਿਨਵੇਂ ਆ। ਛੱਲੀ ਇਹ ਵੀ ਪੱਕੀ ਹੋਈ ਆ ਲਗਭਗ। ਬਾਕੀ ਦੇਖਦੇ ਆ।